ਜਲੰਧਰ ਦੇ ਭੀੜ-ਭਾੜ ਵਾਲੇ ਇਲਾਕਿਆਂ ਦੇ ਵਿੱਚ ਲਗਾਤਾਰ ਦੁਕਾਨਾਂ ਦੇ ਬਾਹਰ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਨਗਰ ਨਿਗਮ ਵੱਲੋਂ ਕਾਰਵਾਈ ਕੀਤੀ ਜਾਂਦੀ ਰਹੀ ਹੈ। ਇਸੇ ਦੇ ਤਹਿਤ ਅੱਜ ਨਗਰ ਨਿਗਮ ਵੱਲੋਂ ਫਗਵਾੜਾ ਗੇਟ, ਢੀਂਗਰਾ ਗੇਟ ਅਤੇ ਮਾਈ ਹੀਰਾ ਗੇਟ ਦੇ ਇਲਾਕਿਆਂ ਵਿੱਚ ਕਾਰਵਾਈ ਕੀਤੀ ਗਈ ਹੈ। ਉਧਰ ਦੁਕਾਨਦਾਰਾਂ ਦੇ ਲਗਾਏ ਸਮਾਨ ਨੂੰ ਵੀ ਜਿੱਥੇ ਅਧਿਕਾਰੀਆਂ ਨੇ ਜ਼ਬਤ ਕੀਤਾ, ਤਾਂ ਮੌਕੇ ਤੇ ਪਹੁੰਚੇ ਅਧਿਕਾਰੀਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਦੁਕਾਨਾਂ ਦੇ ਬਾਹਰ ਲੱਗੇ ਸਮਾਨ ਨੂੰ ਉਹਨਾਂ ਚੁੱਕਿਆ ਹੈ। ਕਿਹਾ ਕਿ ਜੁਰਮਾਨਾ ਲੈ ਕੇ ਇਹਨਾਂ ਨੂੰ ਛੱਡਿਆ ਜਾਵੇਗਾ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਕਈ ਵਾਰ ਇਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ, ਪਰ ਇਹਨਾਂ ਵੱਲੋਂ ਸੁਣਵਾਈ ਨਹੀਂ ਕੀਤੀ ਜਾਂਦੀ, ਜਿਸ ਦੇ ਚੱਲਦਿਆਂ ਇਹ ਕਾਰਵਾਈ ਕੀਤੀ ਗਈ ਹੈ।
ਹਾਂਜੀ ਬਾਈ, ਕੀ ਨਾਮ ਆਪਣਾ ਭਾਜੀ?
ਰਕੇਸ਼ ਹੰਸ।
ਅੱਜ ਇਹ ਤੁਹਾਡੇ ਕੋਲ ਕਾਰਵਾਈ ਕੀਤੀ ਗਈ, ਉਹਦੇ ਬਾਰੇ ਦੱਸ ਦਿਓ।
ਅੱਜ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੇ ਹੁਕਮਾਂ ਦੇ ਮੁਤਾਬਕ ਅਸੀਂ ਅੱਜ ਫਗਵਾੜਾ ਗੇਟ, ਇੰਦਰਾ ਗੇਟ ਤੇ ਫਿਰ ਮਾਹੀਰਾ ਗੇਟ ਬੰਦ ਕਰ ਦਿੱਤੇ।
ਸਰ, ਕੋਈ ਇਹ ਕਾਰਵਾਈ ਕੀਤੀ, ਲੋਕਾਂ ਸਮਾਨ ਵੀ ਜ਼ਬਤ ਕੀਤਾ ਗਿਆ?
ਹਾਂਜੀ, ਸਮਾਨ
ਤੇ ਸਰ, ਇਹ ਸਮਾਨ ਜ਼ਬਤ ਕੀਤਾ ਗਿਆ ਵਾ, ਇਹ ਇੱਦਾਂ ਹੀ ਦੇ ਦਿੱਤਾ ਜਾਵੇਗਾ ਜਾਂ ਜੁਰਮਾਨਾ ਵੀ ਕੀਤਾ ਜਾਵੇਗਾ?
ਨਹੀਂ, ਜੁਰਮਾਨਾ ਕਰਕੇ ਦੇਵਾਂਗੇ।